ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjabi story mail ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਬੇਅੰਤ ਸਿੰਘ ਬਰੀਵਾਲਾ ਦੁਆਰਾ ਲਿਖੇ ਗਏ ਨਾਵਲ ਬੁਝੀ ਅੱਗ ਦੀਆਂ ਲਾਟਾਂ ਦਾ ਭਾਗ ਪੰਜਵਾਂ ਲੈ ਕੇ ਆਏ ਹਾਂ। ਆਓ ਆਪਾਂ ਸ਼ੁਰੂ ਕਰਦੇ ਹਾਂ। ਉਮੀਦ ਆ ਇਹ ਭਾਗ ਵੀ ਤੁਹਾਨੂੰ ਵਧੀਆ ਲੱਗੇਗਾ। ਨਾ ਨਾ ਅਰੋੜਾ ਸਾਹਿਬ, ਉਹਨਾਂ ਨੂੰ ਨਹੀਂ ਕਹਿਣਾ, ਉਹਨੇ ਤੱਤੀ ਕਾਲੀ ਨੇ ਪਾ ਕੇ ਡੈਟੋਲ ਸਾਰੀਆਂ ਮਾਰ ਦੇਣੀਆਂ ਤੇ ਤੈਨੂੰ ਪਤਾ ਆਪਾਂ ਜੀਵ ਹੱਤਿਆ ਦੇ ਸਖਤ ਖਿਲਾਫ ਹਾਂ। ਬੇਅੰਤ ਨੇ ਬਿਨਾਂ ਰੁਕੇ ਕੀਰਤ ਨੂੰ ਮੋੜਵਾਂ ਜਵਾਬ ਦਿੱਤਾ। ਬੜਾ ਭੇਤ ਆ ਤੈਨੂੰ ਉਹਦਾ, ਜਿਵੇਂ ਨਸ-ਨਸ ਤੋਂ ਵਾਕਿਫ ਹੋਣਾ। ਕੀਰਤ ਫੇਰ ਬੋਲੀ, ਨਸ-ਨਸ ਨਹੀਂ ਅਰੋੜਾ ਸਾਹਿਬ, ਰਗ-ਰਗ ਤੋਂ ਕਹੋ, ਉਹ ਡਾਕਟਰ ਟਾਈਪ ਲੋਕ। ਫਿਰ ਬੇਅੰਤ ਬੈਂਚ ਦੀ ਢੋਲਕੀ ਵਜਾਉਂਦਾ ਗਾਉਣ ਵਾਲੇ ਸੁਰ 'ਚ ਬੋਲਿਆ, ਜਬ ਠੇਸ ਲਗੀ ਦਿਲ ਪਰ ਤੋ ਰਾਜ ਖੁੱਲਾ ਹਮ ਪਰ, वो बात नहीं करते ਨਸ਼ਤਰ ਸੇ ਚਿਬੋਤੇ ਹੈ। ਬਸ ਕਰ ਬਸ ਕਰ, ਕਿਉਂ ਗਾਉਣ ਵਾਲਿਆਂ ਦੇ ਦਿਲ ਤੋੜਦਾ, ਰਹਿਣ ਦੇ ਰਹਿਣ ਦੇ, ਮੁੜ ਆ ਵਾਪਸ। ਕੀਰਤ ਕੁਝ ਪਿਆਰ ਜਿਹੇ ਦੇ ਮੂਡ 'ਚ ਬੋਲੀ, ਨਾ ਨਾ ਆਪਾਂ ਕੀ ਦਿਲ ਤੋੜਨਾ ਅਰੋੜਾ ਸਾਹਿਬ, ਆਪਾਂ ਤਾਂ ਸੁੱਖ ਨਾਲ ਕਦੇ ਡੱਕਾ ਨਹੀਂ ਤੋੜਿਆ। ਇਸ ਵਾਰ ਕੀਰਤ ਤੇ ਬੇਅੰਤ ਦੋਨੋਂ ਹੱਸ ਪਏ, ਪਰ ਕਰਨਵੀਰ ਕਿਸੇ ਡੂੰਘੀ ਸੋਚ 'ਚ ਗੁਆਚਿਆ ਹੋਇਆ ਸੀ। ਉਹ ਹੈਲੋ ਮਿਸਟਰ ਸਾਇਲੈਂਟ, ਤੈਨੂੰ ਕੀ ਹੋਇਆ? ਕਿਵੇਂ ਮੂੰਹ ਲਮਕਾਇਆ ਜਿਵੇਂ ਆਮਲੀ ਦੇ ਡੋਡੇ ਮੁੱਕੇ ਹੁੰਦੇ ਆ? ਕੀਰਤ ਕਰਨਵੀਰ ਨੂੰ ਬਾਂਹ ਤੋਂ ਫੜ ਕੇ ਹਿਲਾਉਂਦੀ ਬੋਲੀ। ਕਰਨਵੀਰ ਤਰਪਕ ਗਿਆ, ਜਿਵੇਂ ਕੋਈ ਵਿਹੜੇ 'ਚ ਨਿੰਮ ਦੀ ਛਾਵੇਂ ਸੁੱਤਾ ਬੱਚਾ ਅਚਾਨਕ ਉੱਪਰ ਦੀ ਕੋਈ ਲੜਾਕੂ ਜਹਾਜ਼ ਲੰਘਣ ਦੀ ਆਵਾਜ਼ ਨਾਲ ਤਰਪਕ ਜਾਂਦਾ ਹੈ, ਤੇ ਬੋਲਿਆ, ਕੁਝ ਨਹੀਂ ਯਾਰ, ਮਨ ਜਿਹਾ ਉਚਾਟ ਆ, ਕੁਝ ਅਜੀਬ ਜਿਹਾ ਲੱਗ ਰਿਹਾ, ਜਿਵੇਂ ਕੁਝ ਗਲਤ ਫੈਸਲੇ ਲੈ ਲਏ ਹੋਣ ਤੇ ਹੁਣ ਸਮਝ ਨਹੀਂ ਆ ਰਿਹਾ ਹੋਵੇ ਕਿ ਉਹਨਾਂ ਫੈਸਲਿਆਂ ਨੂੰ ਬਦਲੀਏ ਕਿਵੇਂ। ਹਾਏ ਹਾਏ, ਹੋਇਆ ਕੀ? ਕਿਸੇ ਨੇ ਕੁਝ ਕਿਹਾ ਤਾਂ ਨਹੀਂ ਤੁਹਾਨੂੰ, ਜਾਂ ਘਰ ਕੋਈ ਗੱਲ ਤਾਂ ਨਹੀਂ ਹੋਈ? ਕੀਰਤ ਫਿਕਰ ਕਰਦੀ ਬੋਲੀ। ਬੇਅੰਤ ਸਮਝ ਗਿਆ ਸੀ ਹੁਣ ਮਾਹੌਲ ਗਮਗੀਨ ਹੋਣ ਵਾਲਾ, ਇਸ ਲਈ ਉਹ ਗੱਲ ਬਦਲਦਾ ਬੋਲਿਆ, ਗੱਲ ਕੀ ਹੋਣੀ ਆ ਅਰੋੜਾ ਸਾਹਿਬ, ਇਹਨਾਂ ਦੀ ਗਾਂ ਨੇ ਦੇਤਾ ਕਿਤੇ ਪੰਜ ਲੱਤਾਂ ਵਾਲਾ ਵੱਛਾ, ਇਹ ਲੈ ਬੈਠੇ ਫੈਸਲਾ, ਕਿਤੇ ਕਿਸੇ ਨੂੰ ਦੱਸ ਬੈਠੇ, ਉਹਨੇ ਮਾਂ ਦੇ ਪੁੱਤ ਨੇ ਅਖਬਾਰ 'ਚ ਫੋਟੋ ਲਵਾ ਦਿੱਤੀ। ਬਸ ਕੱਲ੍ਹ ਦੀ ਮੱਥਾ ਟੇਕਣ ਵਾਲਿਆਂ ਦੀ ਲਾਈਨ ਲੱਗੀ ਪਈ ਐ ਇਹਨਾਂ ਦੇ ਘਰ। ਬੇਬੇ ਇਹਦੀ ਚਾਹ ਬਣਾ ਬਣਾ ਕਮਲੀ ਹੋ ਗਈ ਤੇ ਸੰਗਤ ਨੇ ਤਿੰਨ ਮੰਜੇ ਤੋੜਤੇ। ਹੁਣ ਇਹਨੂੰ ਸਮਝ ਨਹੀਂ ਆਉਂਦੀ ਫੈਸਲੇ ਬਦਲਿਆ ਕਿਵੇਂ ਜਾਵੇ। ਓਏ ਤੇਰੇ ਤੋਂ ਚੁੱਪ ਨਹੀਂ ਰਿਹਾ ਹੁੰਦਾ, ਕਦੇ ਤਾਂ ਤੂੰ ਸੀਰੀਅਸ ਹੋ ਜਾਇਆ ਕਰ, ਮਜ਼ਾਕ ਦਾ ਵੀ ਕੋਈ ਵਕਤ ਹੁੰਦਾ। ਕਰਨਵੀਰ ਬੇਅੰਤ ਤੇ ਗੁੱਸੇ ਹੁੰਦਾ ਬੋਲਿਆ, ਅੱਛਾ ਬਈ ਮਜ਼ਾਕ ਦਾ ਵਕਤ ਹੁੰਦਾ ਤੁਹਾਡੇ, ਸਾਡੇ ਤਾਂ ਨਹੀਂ ਹੁੰਦਾ। ਤੁਹਾਡੇ ਕਿੰਨੇ ਤੋਂ ਕਿੰਨੇ ਤੱਕ ਦਾ ਹੁੰਦਾਗਾ? ਬੇਅੰਤ ਨੇ ਫੇਰ ਹੱਸਦੇ ਹੋਏ ਜਵਾਬ ਦਿੱਤਾ, ਬਰੀ ਵਾਲਿਆ ਤੂੰ ਗੱਲ ਨੂੰ ਥੱਲੇ ਨਹੀਂ ਡਿੱਗਣ ਦਿੰਦਾ।
ਅੜਿਆ, ਡਰ ਲੱਗਦਾ ਤੇਰੇ ਹਾਸਿਆਂ ਨੂੰ ਕਿਤੇ ਨਜ਼ਰ ਨਾ ਲੱਗ ਜੇ। ਕੀਰਤ ਝੋਰਾ ਕਰਦੀ ਬੋਲੀ। ਅਰੋੜਾ ਸਾਹਿਬ, ਥੱਲੇ ਸੁੱਟ ਕੇ ਗੱਲ ਲਬੇੜਨੀ ਥੋੜਾ, ਨੜੇ ਗੱਲ ਹੁੰਦੀ। ਬੇਅੰਤ ਦੀ ਗੱਲ ਹਲੇ ਵਿੱਚ ਹੀ ਸੀ ਕਿ ਲੈਕਚਰਰ ਪੂਨਮ ਸ਼ਰਮਾ ਕਲਾਸਰੂਮ 'ਚ ਦਾਖਲ ਹੋਏ। ਸਭ ਵਿਦਿਆਰਥੀਆਂ ਉੱਠ ਕੇ ਉਹਨਾਂ ਦਾ ਸਵਾਗਤ ਕੀਤਾ। ਸਾਰੇ ਚੁੱਪਚਾਪ ਅੰਗਰੇਜ਼ੀ ਦਾ ਸਿਲੇਬਸ ਪੜ੍ਹਨ ਲੱਗ ਪਏ। ਅਗਲਾ ਲੈਕਚਰ ਫ੍ਰੀ ਸੀ, ਇਸ ਲਈ ਉਹ ਧੁੱਪੇ ਘਾਹ ਤੇ ਆ ਕੇ ਬੈਠ ਗਏ। ਹੁਣ ਦੱਸ ਕਰਨਵੀਰ, ਤੇਰਾ ਚਿਹਰਾ ਇੰਨਾ ਉਦਾਸ ਕਿਉਂ ਆ? ਕੀ ਦੱਸੇ ਵਿਚਾਰਾ ਅਰੋੜਾ ਸਾਹਿਬ, ਬਸ ਜਿੱਥੇ ਹੱਥ ਲਾਉਂਦਾ ਉੱਥੇ ਹੀ ਦਰਦ ਉੱਠਦਾ। ਡਾਕਟਰ ਕੋਲ ਗਿਆ, ਕਹਿੰਦਾ ਡਾਕਟਰ ਸਾਹਿਬ ਜਿੱਥੇ ਵੀ ਉਂਗਲ ਰੱਖਦਾ ਉੱਥੇ ਹੀ ਦਰਦ ਉੱਠਦੀ ਆ। ਡਾਕਟਰ ਨੇ ਸਾਰੀ ਬਾਡੀ ਦਾ ਚੈੱਕਅਪ ਕੀਤਾ, ਲੱਭਿਆ ਉਹਨੂੰ ਕੁਝ ਨਾ। ਬਾਅਦ 'ਚ ਪਤਾ ਲੱਗਾ ਟੁੱਟੀ ਤਾਂ ਇਹਦੀ ਉਂਗਲ ਸੀ, ਸਰੀਰ ਤੇ ਜਿੱਥੇ ਵੀ ਰੱਖਦਾ ਦਰਦ ਉੱਠਦਾ ਸੀ। ਬੇਅੰਤ ਆਪਣੇ ਸੁਭਾਅ ਮੁਤਾਬਿਕ ਹੱਸਦਾ ਬੋਲਿਆ। ਬੇਅੰਤ ਦੀ ਗੱਲ ਸੁਣ ਕਰਨਵੀਰ ਨੂੰ ਗੁੱਸਾ ਆ ਗਿਆ ਤੇ ਉਹ ਉੱਠ ਕੇ ਦੂਰ ਜਾ ਕੇ ਬੈਠ ਗਿਆ। ਕੀਰਤ ਉੱਠਦੀ ਬੋਲੀ, ਪਲੀਜ਼ ਬੇਅੰਤ, ਮੈਨੂੰ ਪੁੱਛ ਲੈਣ ਦੇ, ਹੁਣ ਤੂੰ ਸਾਡੇ ਕੋਲ ਨਾ ਆਈਂ ਬਾਈ ਬਣ ਕੇ। ਉਹ ਵੀ ਕਰਨਵੀਰ ਕੋਲ ਜਾਣ ਲਈ ਉੱਠ ਖੜੀ ਹੋਈ। ਚਲੋ ਭਾਈ, ਤੁਸੀਂ ਛੇੜੋ ਆਪਣੀ ਸ਼੍ਰੀ ਫਰਿਆਦ ਦੀ ਮੁਹੱਬਤੀ ਕਹਾਣੀ, ਮੈਂ ਚੱਲਿਆ ਲਾਇਬ੍ਰੇਰੀ ਅੰਮ੍ਰਿਤਾ ਪ੍ਰੀਤਮ ਜੀ ਨੂੰ ਮਿਲਣ। ਬੇਅੰਤ ਉੱਠ ਕੇ ਲਾਇਬ੍ਰੇਰੀ ਵੱਲ ਤੁਰ ਪਿਆ। ਕੀਰਤ ਕਰਨਵੀਰ ਕੋਲ ਜਾ ਕੇ ਬੈਠ ਗਈ। ਕਰਨ, ਕਿਹੜੀ ਗੱਲ ਦੀ ਸਜ਼ਾ ਦੇ ਰਿਹਾ ਮੈਨੂੰ? ਤੇਰੀ ਚੁੱਪ ਕਾਲਜਾ ਚੀਰਦੀ ਹੈ ਮੇਰਾ। ਕੀਰਤ ਹੱਥ ਬੰਨ੍ਹਦੀ ਬੋਲੀ, ਯਾਰ ਜ਼ਿੰਦਗੀ ਦੇ ਫਲਸਫੇ ਸਮਝਣ ਦੀ ਕੋਸ਼ਿਸ਼ ਕਰ ਰਿਹਾ। ਕੀਰਤ, ਇੱਕ ਗੱਲ ਦੱਸ, ਕਦੇ ਸੁਣਿਆ ਕਿਸੇ ਨੇ ਫੁੱਲ ਛੱਡ ਕੰਡਿਆਂ ਦੀ ਟਾਹਣੀ ਫੜ ਲਈ ਹੋਵੇ? ਕਰਨਵੀਰ ਘਾਹ ਦੇ ਤੀਲੇ ਤੇ ਨਜ਼ਰ ਟਿਕਾਉਂਦਾ ਬੋਲਿਆ, ਇਹ ਕੰਮ ਤਾਂ ਕੋਈ ਪਾਗਲ ਹੀ ਕਰ ਸਕਦਾ ਜੋ ਫੁੱਲ ਛੱਡ ਕੰਡਿਆਂ ਦੀ ਟਾਹਣੀ ਫੜੂਗਾ। ਕੀਰਤ ਨੇ ਜਵਾਬ ਦਿੱਤਾ, ਮੰਨ ਲਾ ਅਗਰ ਗਲਤੀ ਨਾਲ ਕਿਸੇ ਨੇ ਕੰਡਿਆਂ ਦੀ ਟਾਹਣੀ ਫੜ ਵੀ ਲਈ ਹੋਵੇ, ਕੀ ਉਹਨੂੰ ਸਮਝ ਆਉਣ ਤੇ ਛੱਡ ਦੇਣੀ ਚਾਹੀਦੀ ਆ ਜਾਂ ਸਾਰੀ ਜ਼ਿੰਦਗੀ ਆਪਣੇ ਹੱਥਾਂ ਨੂੰ ਉਹਨਾਂ ਕੰਡਿਆਂ ਨਾਲ ਜ਼ਖਮੀ ਕਰਨਾ ਚਾਹੀਦਾ? ਕਰਨਵੀਰ ਬਿਨਾਂ ਕੀਰਤ ਨੂੰ ਦੇਖੇ ਦੂਜਾ ਸਵਾਲ ਕੀਤਾ। ਕੀਰਤ ਆਪਣੇ ਦੋਵੇਂ ਪੈਰ ਆਪਣੇ ਨਜ਼ਦੀਕ ਖਿੱਚ ਕੇ ਗੋਡੇ ਖੜੇ ਕਰਕੇ ਉਹਨਾਂ ਉੱਤੋਂ ਦੀ ਦੋਵੇਂ ਬਾਹਾਂ ਬਲ ਕੇ ਆਪਣੀ ਠੋਡੀ ਉਸ ਉੱਤੇ ਟਿਕਾ ਕੇ ਕਰਨਵੀਰ ਵੱਲ ਦੇਖਦੀ ਬੋਲੀ, ਕਰਨ, ਤੂੰ ਕਹਿਣਾ ਕੀ ਚਾਹਨਾ? ਸਾਫ਼-ਸਾਫ਼ ਦੱਸ, ਤੇਰੀਆਂ ਗੁੰਝਲਦਾਰ ਗੱਲਾਂ ਮੇਰੇ ਸਮਝ ਨਹੀਂ ਆਉਂਦੀਆਂ। ਮੈਂ ਗੱਲ ਕਰ ਰਿਹਾ ਆਪਣੀ ਦੋਵਾਂ ਦੀ। ਦੇਖ ਕੀਰਤ, ਤੂੰ ਸਦਾ ਫੁੱਲਾਂ 'ਚ ਰਹੀ ਹੋਣ ਕਰਕੇ ਤੈਨੂੰ ਸਭ ਫੁੱਲ ਹੀ ਲੱਗਦੇ ਹੋਣੇ, ਪਰ ਕਈ ਵਾਰ ਇਨਸਾਨ ਫੁੱਲ ਸਮਝ ਕੰਡਿਆਂ ਦੀ ਟਾਹਣੀ ਫੜ ਲੈਂਦਾ ਹਨੇਰੇ 'ਚ, ਜਿਵੇਂ ਤੂੰ ਮੇਰੀ ਬਾਂਹ ਫੜ ਲਈ। ਗੱਲ ਕਰਦੇ ਕਰਦੇ ਕਰਨਵੀਰ ਦਾ ਗੱਚ ਭਰ ਆਇਆ। ਵੇ ਤੂੰ ਮੈਨੂੰ ਦੱਸ ਰਿਹਾ ਕਿ ਫੁੱਲ ਖੁਸ਼ੀਆਂ ਦਿੰਦੇ ਤੇ ਕੰਡੇ ਦੁੱਖ?
ਪਰ ਵੱਜੇ ਕੰਡੇ ਨੂੰ ਕੰਡਾ ਹੀ ਕੱਢਦਾ ਹੁੰਦਾ, ਕਦੇ ਫੁੱਲ ਕੰਡੇ ਨਹੀਂ ਕੱਢਦਾ। ਨਾਲੇ ਮੈਨੂੰ ਕੰਡਿਆਂ ਤੋਂ ਡਰਾ ਰਿਹਾ? ਲੱਗਦਾ ਤੂੰ ਭੁੱਲ ਗਿਆ ਕਰਨਵੀਰ, ਅਸੀਂ ਉਹਨਾਂ ਗੁਰੂਆਂ ਦੇ ਵਾਰਿਸ ਹਾਂ। ਜੇ ਉਹ ਅਨੰਦਪੁਰ ਸਾਹਿਬ ਦੇ ਕਿਲ੍ਹੇ 'ਚ ਮੁਸਕਰਾਏ ਸੀ ਤਾਂ ਮਾਛੀਵਾੜੇ ਦੇ ਕੰਡਿਆਂ ਨੂੰ ਵੇਖ ਕੇ ਰੋਏ ਨਹੀਂ, ਉੱਥੇ ਵੀ ਮੁਸਕਰਾਏ ਸੀ। ਕੀਰਤ ਬੋਲੀ। ਪਰ ਕੀਰਤ, ਹਾਲਾਤ ਸਮਝੀਦੇ ਹੁੰਦੇ ਆ, ਪਿਆਰ ਸਭ ਕਰਦੇ, ਮੇਰਾ ਮਤਲਬ ਕਰਦੇ ਨਹੀਂ, ਇਹ ਤਾਂ ਹੋ ਜਾਂਦਾ ਬਿਨਾਂ ਸੋਚੇ ਬਿਨਾਂ ਸਮਝੇ, ਜਿਵੇਂ ਨਿੱਕੇ ਬੱਚੇ ਨੂੰ ਆਟੇ ਦੀ ਚਿੜੀ ਨਾਲ ਹੋ ਜਾਂਦਾ। ਪਰ ਕੀ ਉਹ ਸਦਾ ਉਹਦੇ ਨਾਲ ਰਹਿੰਦੀ ਆ? ਜਦੋਂ ਉਹ ਸਮਝਦਾਰ ਹੁੰਦਾ ਤੇ ਪਿਆਰ ਕਰਨਾ ਛੱਡ ਦਿੰਦਾ ਆਟੇ ਦੀ ਚਿੜੀ ਨਾਲ। ਮੇਰੇ ਘਰ ਦੇ ਹਾਲਾਤ ਤੇਰੇ ਮਹਿਲ ਵਾਲੇ ਨਹੀਂ ਆ ਕੀਰਤ। ਅਸੀਂ ਸਵੇਰੇ ਉੱਠ ਕੇ ਡੰਗਰਾਂ ਨਾਲ ਡੰਗਰ ਹੋਣ ਵਾਲੇ ਮੱਧ ਵਰਗੀ ਲੋਕ ਆ। ਸਾਡੇ ਘਰ 'ਚ ਤੁਹਾਡੇ ਘਰ ਵਾਂਗ ਉੱਠਣ ਤੋਂ ਪਹਿਲਾਂ ਨੌਕਰ ਕੌਫੀ, ਚਾਹ ਤੇ ਜੂਸ ਲੈ ਕੇ ਸਿਰਹਾਣੇ ਨਹੀਂ ਖੜਦੇ। ਕਰਨਵੀਰ ਕੀਰਤ ਨੂੰ ਸਮਝਾਉਣ ਦਾ ਯਤਨ ਕਰ ਰਿਹਾ ਸੀ। ਕਮਲੇ, ਇੱਕ ਗੱਲ ਯਾਦ ਰੱਖੀਂ, ਜਦੋਂ ਪਰਵਾਨਾ ਸ਼ਮ੍ਹਾ ਨੂੰ ਪਿਆਰ ਕਰਦਾ, ਉਹ ਦੀਵੇ ਤੇ ਬਲਦੀ ਲਾਟ ਦਾ ਪਿਆਰ ਦੇਖਦਾ ਹੁੰਦਾ, ਨਾ ਕਿ ਉਹਦਾ ਸੇਕ। ਬਸ ਚੁੱਪਚਾਪ ਉਸ ਲਾਟ ਦੇ ਉੱਪਰ ਜਾ ਕੇ ਸੜ ਜਾਂਦਾ। ਨਾਲੇ ਕਿਸੇ ਨੂੰ ਉਹਦੇ ਹਾਲਾਤਾਂ ਕਰਕੇ ਛੱਡ ਦੇਣਾ ਤਾਂ ਮੁਹੱਬਤ ਨਹੀਂ ਹੁੰਦੀ। ਨਾਲੇ ਸਾਡੇ ਗੁਰੂ ਸਾਹਿਬਾਨ ਨੇ ਕਿਹਾ ਸੀ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਜਿੱਥੇ ਪਿਆਰ ਹੋਵੇ ਉੱਥੇ ਤਾਂ ਸੱਥਰ ਵੀ ਚੰਗਾ ਹੁੰਦਾ ਕਰਨ, ਜਿੱਥੇ ਪਿਆਰ ਤੇ ਕਦਰ ਨਾ ਹੋਵੇ ਉੱਥੇ ਖੇੜੇ ਖੁਸ਼ੀਆਂ ਵੀ ਭੱਠੀ ਦੀ ਅੱਗ ਵਾਂਗ ਸਾੜਦੇ ਰਹਿੰਦੇ ਆ। ਜੋ ਆਹ ਅਮੀਰ ਘਰਾਂ 'ਚ ਵਸਦੀਆਂ, ਤੈਨੂੰ ਕੀ ਲੱਗਦਾ ਸਾਰੀਆਂ ਖੁਸ਼? ਕਮਲਿਆ, ਉਹਨਾਂ ਵਿੱਚ ਬਹੁਤੀਆਂ ਜ਼ਿੰਦਗੀ ਕੱਟ ਰਹੀਆਂ ਜਿੰਦਾ ਲਾਸ਼ ਬਣ ਕੇ। ਇਸ ਲਈ ਕਰਨਵੀਰ, ਮਾਇਨੇ ਇਹ ਗੱਲ ਰੱਖਦੀ ਆ ਤੁਹਾਡਾ ਹਮਸਫਰ ਕਿੱਦਾਂ ਦਾ। ਜੇ ਹਮਸਫਰ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਤੁਰਨ ਵਾਲਾ ਹੋਵੇ ਤਾਂ ਕੱਚੇ ਰਾਹਾਂ ਦਾ ਸਫ਼ਰ ਵੀ ਕਿਸੇ ਸਵਰਗ ਦੇ ਰਾਹ ਵਰਗਾ ਲੱਗਦਾ। ਫਿਰ ਤਾਂ ਕਮਲਿਆ ਝੁੱਗੀਆਂ 'ਚ ਵੀ ਤਾਜ ਮਹਿਲ ਲੱਗਦੀਆਂ ਹੁੰਦੀਆਂ। ਕੀਰਤ ਨੇ ਆਪਣਾ ਪੱਖ ਰੱਖ ਦਿੱਤਾ। ਪਰ ਗੁਰਬਤ ਵੀ ਕੋਈ ਚੀਜ਼ ਹੁੰਦੀ ਆ ਕੀਰਤ, ਜਿਸ ਨੂੰ ਤੁਸੀਂ ਗਰੀਬੀ ਕਹਿੰਦੇ ਆ, ਇਹ ਚੰਦਰੀ ਇੰਨੀ ਭੁੱਖੀ ਹੁੰਦੀ ਆ, ਤੇਰੇ ਵਰਗੀਆਂ ਹਜ਼ਾਰਾਂ ਕੁੜੀਆਂ ਦੇ ਚਾਅ, ਖੁਸ਼ੀਆਂ ਤੇ ਅਰਮਾਨ ਖਾ ਜਾਂਦੀ ਆ ਇਹ ਗਰੀਬੀ। ਕਰਨਵੀਰ ਨੇ ਆਖਰੀ ਸਵਾਲ ਕਰ ਨਜ਼ਰਾਂ ਕੀਰਤ ਦੇ ਚਿਹਰੇ ਤੇ ਟਿਕਾ ਲਈਆਂ। ਚੱਲ ਕਰਨ, ਤੇਰਾ ਇਹ ਬੋਝ ਵੀ ਲਾਹ ਦਿੰਨੀ ਆ ਅੱਜ। ਦੇਖ ਕਰਨ, ਅਸੀਂ ਦੋਵੇਂ ਭੈਣਾਂ ਹੀ ਆ, ਸਾਡੇ ਕੋਈ ਭਰਾ ਤਾਂ ਹੈ ਨਹੀਂ। ਸਾਰਾ ਕੁਝ ਸਾਡੇ ਦੋਵਾਂ ਭੈਣਾਂ ਦਾ ਹੀ ਆ ਜੋ ਸਾਡੇ ਕੋਲ ਆ। ਬਸ ਹੁਣ ਇਸ ਤੋਂ ਅੱਗੇ ਕਦੇ ਸਵਾਲ ਨਾ ਕਰੀਂ ਕਰਨ। ਕੀਰਤ ਨੇ ਆਪਣੀ ਆਖਰੀ ਗੱਲ ਨਿਬੇੜ ਉਸ ਤੇ ਫੁੱਲ ਸਟਾਪ ਲਗਾ ਦਿੱਤਾ। ਇੰਨੀ ਦੇਰ ਨੂੰ ਬੇਅੰਤ ਵੀ ਆ ਗਿਆ ਤੇ ਆਉਂਦਾ ਹੀ ਬੋਲਿਆ, ਜੇ ਤੁਹਾਡੀ ਲੈਲਾ ਮਜਨੂ ਦੀ ਕਹਾਣੀ ਮੁੱਕ ਗਈ ਹੋਵੇ ਤਾਂ ਕਲਾਸਰੂਮ ਚੱਲੀਏ, ਅਸੀਂ ਪੜ੍ਹਨ ਵੀ ਆਏ ਆ ਇੱਥੇ। ਪਰ ਜਦ ਉਹਨੇ ਕਰਨ ਤੇ ਕੀਰਤ ਦੀਆਂ ਭਰੀਆਂ ਅੱਖਾਂ ਦੇਖੀਆਂ ਤਾਂ ਗੱਲ ਬਦਲਦਾ ਬੋਲਿਆ, ਦੇਖੋ ਯਾਰ, ਮੇਰੀ ਇੱਕ ਗੱਲ ਯਾਦ ਰੱਖਿਓ, ਜੇ ਰੱਬ ਨੇ ਤੁਹਾਨੂੰ ਮਿਲਾਉਣਾ ਹੋਇਆ ਤਾਂ ਦੁਨੀਆ ਦੀ ਕੋਈ ਤਾਕਤ ਅਲੱਗ ਨਹੀਂ ਕਰ ਸਕਦੀ, ਤੇ ਜੇ ਰੱਬ ਨੇ ਤੁਹਾਨੂੰ ਦੂਰ ਕਰਨਾ ਹੋਇਆ, ਕੋਈ ਤਾਕਤ ਤੁਹਾਨੂੰ ਇੱਕ ਨਹੀਂ ਕਰ ਸਕਦੀ। ਚਲੋ ਉੱਠੋ, ਚੱਲੀਏ ਕਲਾਸ 'ਚ। ਹਾਂ ਸੱਚ, ਉਂਝ ਵੀ ਕੀਰਤ ਨੇ ਅੱਜ ਦਾ ਦਿਨ ਹੀ ਆਉਣਾ, ਫੇਰ ਇਹਨੇ ਵਿਆਹ ਦੀਆਂ ਤਿਆਰੀਆਂ 'ਚ ਲੱਗ ਜਾਣਾ। ਚੱਲ ਇਹਨੂੰ ਅੱਜ ਢਿੱਡ ਫੂਕਣੀ ਪਿਆ ਕੇ ਤੋਰੀਏ। ਬੇਅੰਤ ਨੇ ਫੇਰ ਦੋਵਾਂ ਨੂੰ ਕਿਹਾ ਤੇ ਉਹ ਉੱਠ ਕੇ ਕਲਾਸ ਦੀ ਬਜਾਏ ਕੰਟੀਨ ਤੇ ਚਲੇ ਗਏ। ਅੱਜ ਇਹਨੂੰ ਢਿੱਡ ਫੂਕਣੀ ਪਿਆ ਕੇ ਤੋਰੀਏ, ਬੇਅੰਤ ਨੇ ਫਿਰ ਦੋਵਾਂ ਨੂੰ ਕਿਹਾ ਤੇ ਉਹ ਉੱਠ ਕੇ ਕਲਾਸ ਦੀ ਬਜਾਏ ਕੰਟੀਨ ਤੇ ਚਲੇ ਗਏ। ਕੀਰਤ ਨੇ ਅਗਲੇ ਦਿਨ ਤੋਂ ਕਾਲਜ ਆਉਣਾ ਬੰਦ ਕਰ ਦਿੱਤਾ। ਆਖਿਰ ਦਿਨ ਭੱਜਦਿਆਂ ਕਿਹੜਾ ਪਤਾ ਲੱਗਦਾ, ਵਿਆਹ ਦਾ ਦਿਨ ਵੀ ਆ ਗਿਆ। ਉਦੋਂ ਪੈਲੇਸ ਦਾ ਇੰਨਾ ਕਰੇਜ ਨਹੀਂ ਸੀ ਹੁੰਦਾ, ਇਸ ਲਈ ਸੀਰਤ ਦਾ ਵਿਆਹ ਘਰੇ ਹੀ ਕੀਤਾ ਜਾਣਾ ਸੀ। ਸੀਰਤ ਦੇ ਵਿਆਹ ਤੇ ਕਾਫੀ ਰੌਣਕਾਂ ਸਨ। ਬੇਅੰਤ ਤੇ ਕਰਨਵੀਰ ਦੋ ਦਿਨ ਪਹਿਲਾਂ ਹੀ ਉੱਥੇ ਚਲੇ ਗਏ, ਕਿਉਂਕਿ ਕੀਰਤ ਦੇ ਕੋਈ ਭਰਾ ਤਾਂ ਹੈ ਨਹੀਂ ਸੀ, ਪਰ ਦੋਸਤ ਹੋਣ ਦੇ ਨਾਤੇ ਸਾਰੀ ਦੇਖ-ਰੇਖ ਦੀ ਜ਼ਿੰਮੇਵਾਰੀ ਬੇਅੰਤ ਤੇ ਕਰਨਵੀਰ ਨੇ ਚੁੱਕ ਲਈ ਸੀ। ਕੀਰਤ ਦੀਆਂ ਜ਼ਿਆਦਾ ਰਿਸ਼ਤੇਦਾਰੀਆਂ ਦਿੱਲੀ ਜਾਂ ਮੁੰਬਈ ਸਨ, ਉੱਥੋਂ ਵੀ ਸਾਰੇ ਰਿਸ਼ਤੇਦਾਰ ਆਏ ਹੋਏ ਸਨ। ਕੀਰਤ ਦੇ ਮਾਮੇ ਦੀ ਬੇਟੀ ਪਿੰਕੀ ਮੁੰਬਈ 'ਚ ਡਾਕਟਰ ਸੀ, ਉਹ ਵੀ ਆਈ ਹੋਈ ਸੀ। ਉਹਦਾ ਸੁਭਾਅ ਵੀ ਬੜਾ ਹਸਮੁਖ ਸੀ ਤੇ ਪੰਜਾਬੀ ਪਰਿਵਾਰ 'ਚੋਂ ਹੋਣ ਕਰਕੇ ਪੰਜਾਬੀ ਬੜੀ ਸੋਹਣੀ ਬੋਲਦੀ ਸੀ। ਸ਼ਾਮ ਨੂੰ ਸਾਰੇ ਕਮਰੇ 'ਚ ਹੀਟਰ ਲਾ ਕੇ ਬੈਠੇ ਸੀ। ਪਿੰਕੀ ਕੀਰਤ ਨੂੰ ਬੋਲੀ, ਕੀਰਤ, ਆਪਣਾ ਦੇਸ਼ ਤਰੱਕੀ ਕਿਉਂ ਨਹੀਂ ਕਰਦਾ ਯਾਰ? ਬੇਅੰਤ ਬੋਲਿਆ, ਗੁਲਾਬੋ ਜੀ, ਸਾਡੇ ਦੇਸ਼ ਆਜ਼ਾਦ ਹੋਏ ਨੂੰ ਉਨਾਹਠ ਸਾਲ ਹੋ ਗਏ, ਹਲੇ ਤੱਕ ਲੋਕਾਂ ਨੂੰ ਇਹ ਨਹੀਂ ਪਤਾ ਲੱਗਿਆ ਕਿ ਹੈਲਮਟ ਬਾਂਹ 'ਚ ਪਾਉਣਾ ਕਿ ਸਿਰ 'ਤੇ ਪਾਉਣਾ। ਤਰੱਕੀ ਦੇਸ਼ ਨੇ ਛਿੱਕੂ ਕਰਨੀ ਆ। ਬਾਈ ਦਾ ਵੇ ਆ ਗੁਲਾਬੋ ਕਿਹਨੂੰ ਕਿਹਾ? ਮੇਰਾ ਨਾਂ ਪਿੰਕੀ ਆ ਜਨਾਬ। ਪਿੰਕੀ ਨੱਕ ਚੜਾਉਂਦੀ ਬੋਲੀ, ਮੈਨੂੰ ਲੱਗਦਾ ਫਿਰ ਤਾਂ ਤੇਰਾ ਪੜ੍ਹਾਈ ਵਾਲਾ ਪਾਸਾ ਗੋਲ ਹੀ ਆ ਕੁੜੀਏ। ਪਿੰਕ ਨੂੰ ਪੰਜਾਬੀ 'ਚ ਕਹਿੰਦੇ ਆ ਗੁਲਾਬੀ ਤੇ ਤੂੰ ਆ ਪਿੰਕੀ, ਮਤਲਬ ਫਿਰ ਗੁਲਾਬੋ ਹੀ ਹੋਈ ਪੰਜਾਬੀ 'ਚ। ਬੇਅੰਤ ਨੇ ਮੋੜਵਾਂ ਜਵਾਬ ਦਿੱਤਾ। ਐਕਸਕਿਊਜ਼ ਮੀ, ਮੈਂ ਕੋਈ ਅਨਪੜ੍ਹ ਨਹੀਂ ਆ, ਮੈਂ ਡਾਕਟਰ ਹਾਂ, ਲੱਗੀ ਸਮਝ? ਪਿੰਕੀ ਫੇਰ ਬੇਅੰਤ ਦਾ ਜਵਾਬ ਦਿੰਦੀ ਬੋਲੀ, ਆਹੋ, ਡਾਕਟਰ ਬਣਨਾ ਕਿੱਡਾ ਕੁ ਵੱਡਾ ਕੰਮ ਆ, ਚਾਰ ਮਹੀਨੇ ਕਿਸੇ ਡਾਕਟਰ ਨਾਲ ਲਾ ਕੇ ਆਪਣੀ ਦੁਕਾਨ ਖੋਲ੍ਹ ਲਓ, ਸਮਝੋ ਬੰਦਾ ਬਣ ਗਿਆ ਡਾਕਟਰ। ਸਾਡੇ ਪਿੰਡ ਵੀ ਆ ਤੇਰੇ ਵਰਗੇ ਡਾਕਟਰ। ਮੈਂ ਉਹਦੇ ਕੋਲ ਦਵਾਈ ਲੈਣ ਗਿਆ, ਮੈਂ ਕਿਹਾ ਡਾਕਟਰ ਸਾਹਿਬ ਮੈਨੂੰ ਠੰਡ ਬਹੁਤ ਲੱਗਦੀ ਆ, ਅੱਗੋਂ ਉਹਨੇ ਪਰਚੀ ਤੇ ਦੋ ਸਵੈਟਰ ਲਿਖਤੇ। ਬੇਅੰਤ ਹੱਸਦਾ ਹੋਇਆ ਬੋਲਿਆ, ਸੱਚੀ ਤੁਹਾਡੇ ਪਿੰਡਾਂ ਵਾਲੇ ਬਹੁਤ ਹੀ ਭੋਲੇ ਹੁੰਦੇ ਆ ਬਰੀ ਵਾਲਿਆ। ਕੀਰਤ ਬੋਲੀ, ਅਰੋੜਾ ਸਾਹਿਬ ਵਿਚਾਰੇ ਇੰਨੇ ਭੋਲੇ ਹੁੰਦੇ, ਚਾਰ ਸਮੋਸੇ ਖਾ ਕੇ ਬਾਅਦ ਚ ਯਾਦ ਆਉਂਦਾ ਕਿ ਚਟਣੀ ਤਾਂ ਸੱਚ ਖੋਲ੍ਹੀ ਹੀ ਨਹੀਂ ਯਾਰ। ਬੇਅੰਤ ਨੇ ਨਾਲ ਦੀ ਨਾਲ ਫੇਰ ਜਵਾਬ ਦਿੱਤਾ, ਓਹੋ ਵਿਚਾਰਾ ਭੋਲਾ ਭਗਤ। ਪਿੰਕੀ ਐਨਕਾਂ ਨੱਕ ਤੇ ਕਰ ਉੱਤੋਂ ਦੀ ਦੇਖਦੀ ਨਾਚ ਸਿਰ ਹਿਲਾਉਂਦੇ ਬੋਲੀ, ਭੋਲਾ ਭੂਲਾ ਕੋਈ ਨਹੀਂ ਗੁਲਾਬੋ, ਸਾਡੀ ਸਾਰੀ ਫੈਮਿਲੀ ਬਾਹਰ ਆ। ਬਾਬੇ ਮੇਰੇ ਨੂੰ ਪੰਜ ਸਾਲ ਹੋ ਗਏ ਬਾਹਰ, ਬਸ ਬਾਹਰ ਹੀ ਉਹਨੂੰ ਰੋਟੀ ਫੜਾ ਦਈਦੀ ਆ, ਬਾਹਰ ਹੀ ਚਾਹ ਪਾਣੀ। ਬੇਅੰਤ ਦੇ ਇੰਨਾ ਕਹਿਣ ਤੇ ਪਿੰਕੀ ਦੇ ਮੂੰਹ 'ਚ ਭਰੀ ਚਾਹ ਦੀ ਘੁੱਟ ਬਾਹਰ ਨਿਕਲਦੀ ਨਿਕਲਦੀ ਮਸਾਂ ਬਚੀ। ਹਾਂ ਸੱਚ, ਉਂਝ ਸਾਡੇ ਪਿੰਡਾਂ ਵਾਲੇ ਭੋਲੇ ਹੁੰਦੇ ਆ। ਕੇਰਾਂ ਸਾਡੇ ਜਹਾਜ਼ ਡਿੱਗ ਪਿਆ, ਲੋਕ ਦੇਖਣ ਆਏ ਦੂਰੋਂ ਦੂਰੋਂ, ਅਸੀਂ ਉੱਥੇ ਚਾਹ ਦਾ ਲੰਗਰ ਲਾਇਆ। ਬਸ ਗੁਲਾਬੋ ਜੀ ਸਮਝ ਲਓ, ਓਨਾ ਨੁਕਸਾਨ ਜਹਾਜ਼ ਨੇ ਨਹੀਂ ਕੀਤਾ ਜਿੰਨਾ ਚਾਹ ਪੀਣ ਵਾਲੇ ਕਰ ਗਏ। ਪੈਂਤੀ ਤਾਂ ਪਤੰਦਰ ਕੱਪ ਤੋੜ ਗਏ, ਇੱਕ ਟੈਂਟ ਵਾਲੇ ਦੀ ਚਾਨਣੀ ਪਾੜ ਗਏ, ਉਹ ਵੀ ਸਾਡੇ ਜੁੰਮੇ ਪੈ ਗਈ। ਵਾਹ ਵਾਹ, ਨਹੀਂ ਰੀਸਾਂ ਤੇਰੀਆਂ ਬਰੀ ਵਾਲਿਆ, ਪਿੰਕੀ ਕੀਰਤ ਦੀ ਰੀਸ ਨਾਲ ਬੋਲੀ। ਬੋਰੀ ਵਾਲਿਆ ਨਹੀਂ ਗੁਲਾਬੋ, ਬਰੀ ਵਾਲਿਆ। ਬੋਰੀ ਵਾਲੇ ਨੂੰ ਮੈਂ ਕਿਹੜਾ ਤੇਰੇ ਕੋਲੋਂ ਆਟਾ ਮੰਗਣ ਆ ਗਿਆ ਬੋਰੀ ਲੈ ਕੇ? ਬੇਅੰਤ ਹੱਸਦਾ ਹੋਇਆ ਬੋਲਿਆ। ਕੁਝ ਚਿਰ ਗੱਲਾਂ ਕਰਨ ਤੋਂ ਬਾਅਦ ਕੁੜੀਆਂ ਗਿੱਧਾ ਪਾਉਣ ਚਲੀਆਂ ਗਈਆਂ। ਬੇਅੰਤ ਤੇ ਕਰਨਵੀਰ ਤੇ ਕੁਝ ਹੋਰ ਕੀਰਤ ਕੇ ਰਿਸ਼ਤੇਦਾਰ ਮੁੰਡੇ ਬੈਠ ਕੇ ਟੀਵੀ ਦੇਖਣ ਲੱਗੇ। ਕੁਝ ਕੁ ਰਿਸ਼ਤੇਦਾਰ ਗਲਾਸੀ ਵਾਲੇ ਸੀ, ਜਿਨ੍ਹਾਂ 'ਚ ਸਿਰੇ ਦਾ ਪਿਆਕੜ ਸੀ। ਕੀਰਤ ਦਾ ਫੁੱਫੜ ਤੇ ਚੁੱਕਾਂ ਦੇਣ ਨੂੰ ਸੀ ਕੀਰਤ ਦੇ ਚਾਚੇ ਦਾ ਮੁੰਡਾ ਸ਼ੰਟੀ। ਫੜਾ ਕੇ ਗਲਾਸੀ ਆਖਿਆ ਕਰੇ, ਫੁੱਫੜ ਸਾਡਾ ਡਰਾਮਾ ਡਰਮ ਜਿੰਨਾ ਮਰਜ਼ੀ ਪੀ ਲੈ, ਜੇ ਮਜਾਲ ਆ ਇਹਨੂੰ ਚੜ੍ਹ ਜੇ। ਪਤੰਦਰ ਨੇ ਮਾਰ-ਮਾਰ ਪੰਪ ਫੁੱਫੜ ਨੂੰ ਪੌਣੀ ਬੋਤਲ ਪਿਆਤੀ, ਆਪ ਉੱਠ ਕੇ ਬਾਹਰ ਨੂੰ ਤੁਰ ਗਿਆ। ਫੁੱਫੜ ਮਗਰੋਂ ਲੋਟ ਨਹੀਂ ਲਾ ਗਿਆ। ਬੇਅੰਤ ਨੇ ਬਾਹਰ ਵਿਹੜੇ 'ਚ ਫਿਰਦੇ ਚੰਟੀ ਨੂੰ ਆਵਾਜ਼ ਮਾਰੀ, ਚੰਟੀ ਆਈਂ ਉਰੇ। ਕੀ ਹੋਇਆ ਬਾਈ ਜੀ, ਕੰਮ ਆ ਕੋਈ? ਚੰਟੀ ਵਿਹੜੇ 'ਚ ਖੜਾ ਬੋਲਿਆ, ਕੰਮ ਤਾਂ ਕੋਈ ਨਹੀਂ ਚੰਟੀ, ਆ ਤੁਹਾਡਾ ਡਰਮ ਮੂਧਾ ਹੋ ਗਿਆ, ਹੱਥ ਪਵਾ ਇਹਨੂੰ ਸਿੱਧਾ ਕਰੀਏ। ਉਧਰੋਂ ਫੁੱਫੜ ਨੂੰ ਜਦੋਂ ਚੁੱਕਣ ਲੱਗੇ ਕਹਿੰਦਾ, ਨਾ ਨਾ ਸ਼ੇਰੋ ਮੈਨੂੰ ਨਾ ਉਠਾਇਓ। ਸ਼ੰਟੀ ਬੋਲਿਆ, ਫੁੱਫੜ ਜੀ ਕਿਉਂ? ਫੁੱਫੜ ਕਹਿੰਦਾ, ਉੱਠ ਕੇ ਵੀ ਤਾਂ ਡਿੱਗ ਹੀ ਪੈਣਾ। ਬੜੀ ਮੁਸ਼ਕਿਲ ਨਾਲ ਕਰਨ ਬੇਅੰਤ ਤੇ ਚੰਟੀ ਫੁੱਫੜ ਨੂੰ ਸਵਾ ਕੇ ਆਏ। ਫਿਰ ਸਾਰੇ ਆਪੋ ਆਪਣੇ ਕਮਰਿਆਂ 'ਚ ਸੌ ਗਏ, ਕਿਉਂਕਿ ਸਵੇਰੇ ਜਲਦੀ ਉੱਠਣਾ ਸੀ। ਕੱਲ੍ਹ ਦਾ ਦਿਨ ਹੀ ਸੰਨ 'ਚ ਰਹਿ ਗਿਆ ਸੀ, ਪਰਸੋਂ ਤਾਂ ਸੀਰਤ ਦੀ ਜੰਨ ਆ ਜਾਣੀ ਸੀ। ਅਗਲੇ ਦਿਨ ਸਭ ਤੋਂ ਪਹਿਲਾਂ ਕਰਨਵੀਰ ਉੱਠਿਆ। ਉਹਨੇ ਆਪਣੀ ਰੂਟੀਨ ਅਨੁਸਾਰ ਨਹਾ ਕੇ ਪਹਿਲਾਂ ਨਿਤਨੇਮ ਕੀਤਾ, ਫਿਰ ਬੇਅੰਤ ਨੂੰ ਉਠਾ ਕੇ ਹਲਵਾਈਆਂ ਕੋਲ ਜਾ ਕੇ ਬੈਠ ਉਹਨਾਂ ਦਾ ਕੰਮ ਦੇਖਣ ਲੱਗਾ। ਥੋੜ੍ਹੀ ਦੇਰ ਬਾਅਦ ਬੇਅੰਤ ਵੀ ਨਹਾ ਕੇ ਤਿਆਰ ਹੋ ਗਿਆ। ਇੰਨੀ ਦੇਰ ਤੱਕ ਪਿੰਕੀ ਅੰਦਰ ਆਈ। ਬੇਅੰਤ ਨੂੰ ਸ਼ੀਸ਼ੇ ਮੂਹਰੇ ਖੜਾ ਦੇਖ ਕੇ ਮੁੜਨ ਲੱਗੀ। ਬੇਅੰਤ ਨੇ ਸ਼ੀਸ਼ੇ ਵਿੱਚ ਦੀ ਵੇਖ ਆਵਾਜ਼ ਮਾਰੀ, ਗੁਲਾਬੋ ਰੁਕ, ਇੱਕ ਗੱਲ ਕਰਨੀ ਆ। ਪਿੰਕੀ ਘਬਰਾਉਂਦੀ ਹੋਈ ਬੋਲੀ, ਛੇਤੀ ਬੋਲ, ਮੇਰਾ ਡੈਡੀ ਆ ਜਾਊਗਾ। ਆਪਾਂ ਗੱਲ ਕਰਨ ਲੱਗੇ ਆ ਕਿ ਬੰਬ ਬਣਾਉਣ ਲੱਗੇ ਆ ਜੋ ਮੂੰਹ ਸਵਾਰ ਕੇ ਕਹਤਾ ਡੈਡੀ ਆ ਜਾਊਗਾ? ਬੇਅੰਤ ਹੱਸਦਾ ਬੋਲਿਆ, ਮੈਂ ਤਾਂ ਇਹ ਕਹਿੰਦਾ ਸੀ ਦੂਜੇ ਅੰਦਰ ਵਾਲੇ 'ਚ ਮੇਰਾ ਬਟੂਆ ਪਿਆ ਹੋਣਾ, ਲਿਆ ਦੇ। ਇਹ ਆਲਾ ਕੀ ਹੁੰਦਾ, ਪਹਿਲਾਂ ਇਹ ਦੱਸ। ਪਿੰਕੀ ਹੈਰਾਨ ਹੁੰਦੀ ਬੋਲੀ, ਸ਼ਾਬਾਸ਼ ਮਾਂ ਦੀ ਧੀਏ, ਡਾਕਟਰਨੀਏ, ਗੱਲ-ਗੱਲ ਤੇ ਆਲੇ ਜਿੱਡਾ ਮੂੰਹ ਅੱਡ ਲੈਨੀ ਆ, ਹਲੇ ਤੈਨੂੰ ਆਲੇ ਦਾ ਨਹੀਂ ਪਤਾ? ਆ ਜਿਹਨੂੰ ਤੁਸੀਂ ਸ਼ੋਅ ਕੇਸ ਕਹਿੰਦੇ ਆ, ਬਸ ਤੁਸੀਂ ਮੂਹਰੇ ਸ਼ੀਸ਼ਾ ਲਾਤਾ, ਸ਼ੋਅ ਕੇਸ ਬਣ ਗਿਆ। ਏਡੇ ਏਡੇ ਸਾਡੇ ਪਿੰਡਾਂ 'ਚ ਆਲੇ ਹੁੰਦੇ ਆ, ਜਿਨ੍ਹਾਂ 'ਚ ਤੇਰੇ ਮੂੰਹ ਜਿੱਡੇ ਜਿੱਡੇ ਦੀਵੇ ਪਾਏ ਹੁੰਦੇ ਆ। ਬੇਅੰਤ ਜਾਣ ਕੇ ਪਿੰਕੀ ਨੂੰ ਚਿੜਾਉਂਦਿਆਂ ਬੋਲਿਆ। ਕੀਰਤ ਅੰਦਰ ਆਉਂਦੀ ਬੋਲੀ, ਖਬਰਦਾਰ, ਸਾਵਧਾਨ, ਮੈਂ ਆ ਰਹੀ ਹਾਂ। ਬੇਅੰਤ ਹੱਸਦਾ ਬੋਲਿਆ, ਅਸੀਂ ਬੜਾ ਇੱਥੇ ਜੂਆ ਖੇਡਣ ਲੱਗੇ ਆ ਜੋ ਤੂੰ ਰੌਲਾ ਪਾਇਆ। ਬਰੀ ਵਾਲਿਆ, ਤੂੰ ਏਦਾਂ ਖੁੱਲ੍ਹੇਆਮ ਮੇਰੀ ਭੈਣ ਨਾਲ ਗੱਲ ਨਹੀਂ ਕਰ ਸਕਦਾ, ਇਹ ਮੇਰਾ ਹੁਕਮ ਆ। ਕੀਰਤ ਮਿੰਨਾ ਜਿਹਾ ਮੁਸਕਰਾਉਂਦੀ, ਬੁੱਲਾਂ ਨੂੰ ਗੋਲ ਕਰ ਸੀਟੀ ਵਜਾਉਂਦੀ, ਅੱਖਾਂ ਦੀਆਂ ਸੇਲੀਆਂ ਹਿਲਾਉਂਦੀ ਬੋਲੀ, ਅਖੇ ਖੁੱਲ੍ਹੇਆਮ ਗੱਲ ਨਹੀਂ ਕਰ ਸਕਦਾ, ਫਿਰ ਐਂ ਕਰੋ, ਸਾਨੂੰ ਦੋਵਾਂ ਇੱਕ ਕਮਰਾ ਪਵਾ ਦਿਓ, ਦਰੀ ਵਿਛਾ ਦਿਓ ਉੱਥੇ। ਬੇਅੰਤ ਨੇ ਨਾਲ ਦੀ ਨਾਲ ਮੋੜਵਾਂ ਜਵਾਬ ਦਿੱਤਾ। ਬੇਅੰਤ ਵੀ ਫਿਰ ਹਲਵਾਈਆਂ ਕੋਲ ਚਲਾ ਗਿਆ, ਜਿੱਥੇ ਪਹਿਲਾਂ ਤੋਂ ਕਰਨਵੀਰ ਬੈਠਾ ਕੰਮ ਕਰਵਾ ਰਿਹਾ ਸੀ। ਸਾਰੀ ਕੋਠੀ ਤੇ ਲੜੀਆਂ ਲਾਈਆਂ ਜਾ ਰਹੀਆਂ ਸਨ। ਕੋਠੀ ਦੇ ਸਾਹਮਣੇ ਵਾਲੇ ਲਾਅਨ 'ਚ ਦੋਨੋਂ ਪਾਸੇ ਟੈਂਟ ਲਾ ਦਿੱਤੇ ਗਏ ਸਨ। ਹਲਵਾਈ ਕੋਠੀ ਦੇ ਪਿਛਲੇ ਪਾਸੇ ਲੱਗੇ ਹੋਏ ਸਨ। ਬੇਅੰਤ ਹਲਵਾਈਆਂ ਕੋਲ ਬੈਠ ਚਾਹ ਪੀਂਦਾ ਬੋਲਿਆ, ਯਾਰ ਕਰਨ, ਵਿਆਹ ਹੁੰਦੇ ਆ ਅਮੀਰਾਂ ਦੇ, ਬਰਫੀਆਂ, ਗੁਲਾਬ ਜਾਮਣਾ, ਆਈਸਕ੍ਰੀਮਾਂ ਤੋਂ ਸ਼ੁਰੂ। ਸਾਡੇ ਪਿੰਡਾਂ ਵਾਲਿਆਂ ਦੇ, ਆਮ ਲੋਕਾਂ ਦੇ ਵਿਆਹ ਤਾਂ ਸ਼ੁਰੂ ਹੀ ਲੜਾਈ ਤੋਂ ਹੁੰਦੇ ਆ। ਓਏ ਤੂੰ ਦੋ ਸੌ ਦਿੱਤਾ, ਅਸੀਂ ਤੁਹਾਡੇ ਮੁੰਡੇ ਦੇ ਵਿਆਹ ਵੇਲੇ ਹਜ਼ਾਰ ਦਿੱਤਾ ਸੀ। ਚੱਕ ਆਪਣਾ ਦੋ ਸੌ, ਚੱਕ ਆਪਣਾ ਦੋ ਸੌ। ਤੂੰ ਬਚ ਕੇ ਰਹੇ ਬਰੀ ਵਾਲਿਆ ਪਿੰਕੀ ਤੋਂ, ਅਗਲਿਆਂ ਐ ਮਾਂਜਣਾ ਜਿਵੇਂ ਹਲਵਾਈ ਕੜਾਹੀ ਮਾਂਜਦੇ ਹੁੰਦੇ ਆ। ਆ ਕੇ ਪਿੰਕੀ ਦੀ ਝਾਈ ਹਿੰਜ ਭਰ ਕੇ ਉਰਾਂ ਆਈ, ਮੇਰੀ ਜੁੱਤੀ ਤੇ ਫੜਾਈ, ਅਸਾਂ ਦੀ ਧੀ ਨੂੰ ਛੇੜਦਾ ਪਿਆ ਈ। ਭਰਾ ਜੀ ਭਾਵੇਂ ਭਰਜਾਈ ਨੂੰ ਪੁੱਛ ਲਵੋ, ਇਹ ਕੋਈ ਗੱਲ ਤਾਂ ਨਹੀਂ ਹੋਈ। ਦੋਨੋਂ ਹੱਸ ਪਏ। ਭੱਜ ਨੱਸ 'ਚ ਪਤਾ ਹੀ ਨਾ ਲੱਗਾ ਕਦੋਂ ਦੁਪਹਿਰ ਹੋ ਗਈ। ਪਿੰਕੀ ਉਹਨਾਂ ਨੂੰ ਬੁਲਾਉਣ ਆਈ ਕਿ ਦੋਨੋਂ ਆ ਜਾਓ, ਕੀਰਤ ਬੁਲਾ ਰਹੀ ਆ, ਆ ਕੇ ਰੋਟੀ ਖਿਲਾ ਲਓ। ਤੂੰ ਬੜਾ ਮਗਰ ਆਈ ਸੱਦਣ ਸਾਨੂੰ, ਜਿਵੇਂ ਮਗਰ ਭੱਤਾ ਲੈ ਕੇ ਆਈ ਹੁੰਨੀ ਆ। ਕਿ ਆ ਜਾਓ ਹਲ ਛੱਡ ਕੇ ਟਾਹਲੀ ਥੱਲੇ ਬਹਿ ਕੇ ਰੋਟੀ ਖਾ ਲਓ। ਸੱਚ ਤੂੰ ਕਿੱਥੋਂ ਮਗਰ ਖੇਤ ਭੱਤਾ ਲੈ ਕੇ ਆਉਣਾ? ਤੇਰੇ ਵਰਗੀਆਂ ਕੁੜੀਆਂ ਕਿਤੇ ਗਲਤੀ ਨਾਲ ਖੇਤ ਰੋਟੀ ਲੈ ਵੀ ਜਾਣ, ਪਾਣੀ ਵਾਲਾ ਖਾਲਾ ਦੇਖ ਕੇ ਕਹੀ ਜਾਂਦੀਆਂ ਹੁੰਦੀਆਂ ਕਿ ਇਸਕੇ ਉੱਪਰ ਪੁਲ ਬਣਾ ਦੋ, ਮੇਰੇ ਸੇ ਨਹੀਂ ਟਾਪਾ ਜਾਤਾ। ਬੇਅੰਤ ਹੱਸਦਾ ਬੋਲਿਆ। ਦੋਨੋਂ ਜਣੇ ਗੱਲਾਂ ਕਰਦੇ ਕਰਦੇ ਪਿੰਕੀ ਦੇ ਮਗਰ ਮਗਰ ਘਰ ਦੇ ਮੂਹਰਲੇ ਪਾਸੇ ਆ ਗਏ, ਜਿੱਥੇ ਟੈਂਟ ਲੱਗੇ ਹੋਏ ਸਨ। ਇੱਕ ਗੋਲ ਮੇਜ਼ ਦੇ ਦੁਆਲੇ ਲੱਗੀਆਂ ਕੁਰਸੀਆਂ ਤੇ ਕੀਰਤ ਤੇ ਸੀਰਤ ਬੈਠੀਆਂ ਸਨ। ਇੱਕ ਤੇ ਪਿੰਕੀ ਬੈਠ ਗਈ, ਦੂਜੀਆਂ ਦੋਵਾਂ ਤੇ ਕਰਨ ਤੇ ਬੇਅੰਤ ਬੈਠ ਗਏ। ਫੇਰ ਤੋਂ ਸ਼ੁਰੂ ਹੋ ਗਿਆ ਗੱਲਾਂ ਬਾਤਾਂ ਦਾ ਸਿਲਸਿਲਾ।
ਯਾਰ, ਪਿੰਡਾਂ ਵਾਲੇ ਖਾਂਦੇ ਬਹੁਤ ਆ, ਜਦੋਂ ਮਰਜ਼ੀ ਪੁੱਛ ਕੇ ਦੇਖ ਲਓ। ਕਿੱਥੇ ਸੀ? ਅਕੇ ਰੋਟੀ ਖਾਂਦਾ ਸੀ। ਪਿੰਕੀ ਗੱਲ ਸ਼ੁਰੂ ਕਰਨ ਮਾਰੀ ਜਾਣ ਕੇ ਬੋਲੀ, ਜੇ ਖਾਂਦੇ ਪੀਂਦੇ ਆ ਤਾਂ ਹੀ ਰਾਤ ਤੁਹਾਡੇ ਡਰਮ ਨੂੰ ਚੱਕ ਕੇ ਅੰਦਰ ਪਾਤਾ ਬੈੱਡ ਤੇ, ਨਹੀਂ ਉਹਦੇ ਆਸਣ ਜ਼ਮੀਨ ਤੇ ਹੀ ਲੱਗਣੇ ਸੀ। ਇੱਕ ਤੁਹਾਡਾ ਸੰਟੀ ਮੈਨੂੰ ਆਵਾਜ਼ ਮਾਰ ਕੇ ਕਹਿੰਦਾ, ਬਾਈ ਭੱਜ ਕੇ ਆਈ। ਮੈਂ ਕਿਹਾ ਕੀ ਹੋਇਆ? ਕਹਿੰਦਾ ਆਹਾ ਇਲਾਇਚੀਆਂ ਵਾਲਾ ਲਫਾਫਾ ਸਿਰ ਤੇ ਰਖਾਈ। ਤੁਹਾਡੇ ਸ਼ਹਿਰ ਵਾਲੇ ਇੱਕ ਬ੍ਰੈਡ ਦੇ ਪੀਸ ਨੂੰ ਪਹਿਲਾਂ ਚਾਕੂ ਨਾਲ ਵੀਹ ਮਿੰਟ ਲਹੂ ਜਿਹਾ ਲਿਆ ਲਾਈ ਜਾਣਗੇ, ਫਿਰ ਦੰਦੀ ਵੱਢ ਕੇ ਕਹਿਣਗੇ ਹਮਨੇ ਬ੍ਰੇਕਫਾਸਟ ਕਰ ਲਿਆ। ਬੇਅੰਤ ਨੇ ਨਾਲ ਹੀ ਮੋੜਵਾਂ ਜਵਾਬ ਦਿੱਤਾ। ਹੈਲੋ ਮਿਸਟਰ, ਮੈਂ ਲਾਈਟ ਖਾਨੀ ਆ। ਪਿੰਕੀ ਬੋਲੀ। ਮੈਂ ਵੀ ਕਵਾਂ ਮਨਾ ਸਾਡੇ ਪਿੰਡਾਂ 'ਚ ਲਾਈਟ ਆਉਂਦੀ ਕਿਉਂ ਨਹੀਂ, ਉਹ ਤਾਂ ਤੂੰ ਖਾਈ ਜਾਨੀ ਆ ਭੁੱਖੀਏ। ਬੇਅੰਤ ਫੇਰ ਬੋਲਿਆ, ਉਹ ਮਿਸਟਰ ਅਨਪੜ੍ਹ, ਲਾਈਟ ਮਤਲਬ ਹਲਕਾ ਖਾਣਾ, ਲੱਗੀ ਸਮਝ? ਪਿੰਕੀ ਖਿੱਚਦੀ ਬੋਲੀ, ਅਨਪੜ੍ਹ ਨਹੀਂ ਕਹਿਣਾ, ਮੈਂ ਬੀਏ ਕੀਤੀ ਆ, ਉਹ ਵੀ ਕਾਲੇ ਇਲਮ 'ਚ। ਜਾ ਕਰਨ ਉੱਠ ਯਾਰ, ਇਹ ਲਾਈਟ ਖਾਂਦੀ ਆ, ਇਹਨੂੰ ਚਾਰ ਨੈਪਕਿਨ ਲਿਆ ਦੇ ਪਲੇਟ 'ਚ ਰੱਖ ਕੇ, ਉਹ ਹਲਕੇ ਹੀ ਹੁੰਦੇ ਆ। ਬੇਅੰਤ ਨੇ ਫੇਰ ਪਿੰਕੀ ਦੀ ਗੱਲ ਕਰ ਦਿੱਤੀ। ਤੂੰ ਮੈਨੂੰ ਸਮਝਦਾ ਕੀ ਆ? ਤੈਨੂੰ ਪਤਾ ਮੈਂ ਮੁੰਬਈ 'ਚ ਡਾਕਟਰ ਹਾਂ। ਇਸ ਵਾਰ ਜਿਵੇਂ ਪਿੰਕੀ ਨੂੰ ਗੁੱਸਾ ਆ ਗਿਆ ਸੀ। ਹਾਂ ਯਾਰ ਕਰਨ, ਆਹ ਗੱਲ ਇਹਦੀ ਮੰਨਣੀ ਪੈਣੀ ਆ, ਸ਼ਹਿਰਾਂ ਵਾਲੇ ਡਾਕਟਰ ਸਿਆਣੇ ਬੜੇ ਹੁੰਦੇ ਆ। ਮੈਨੂੰ ਇੱਕ ਸ਼ਹਿਰ ਦਾ ਡਾਕਟਰ ਕਹਿੰਦਾ, ਸ਼ਰਾਬ ਨਾ ਪੀਆ ਕਰ, ਤੇਰੀ ਜ਼ਿੰਦਗੀ ਲੰਬੀ ਹੋ ਜੂਗੀ। ਸੱਚੀ ਯਾਰ, ਮੈਂ ਇੱਕ ਦਿਨ ਪੈਗ ਨਹੀਂ ਲਾਇਆ, ਰਾਤ ਮੁੱਕਣ ਚ ਨਹੀਂ ਆਵੇ, ਮੁੱਕਣ ਚ ਨਾ ਆਵੇ, ਇੰਨੀ ਲੰਬੀ ਹੋ ਗਈ। ਸਾਡੇ ਪਿੰਡਾਂ ਵਾਲੇ ਵਿਚਾਰੇ ਭੋਲੇ ਲੋਕ ਹੁੰਦੇ ਆ। ਕੇਰਾਂ ਸਾਡੇ ਪਿੰਡ ਵਿਚਾਰੇ ਘੁਮਿਆਰ ਦਾ ਖੋਤਾ ਗਵਾਚ ਗਿਆ, ਕਿਤੋਂ ਨਹੀਂ ਲੱਭਾ, ਵਿਚਾਰਾ ਚਿੜੀਆ ਘਰ ਚਲਾ ਗਿਆ। ਉੱਥੇ ਜੈਬਰਾ ਫਿਰੇ, ਉਹਦੇ ਲੱਤ ਮਾਰ ਕੇ ਕਹਿੰਦਾ, ਮੈਂ ਸਾਰੇ ਪਿੰਡ 'ਚ ਲੱਭ ਲਿਆ, ਤੂੰ ਟਰੈਕ ਸੂਟ ਪਾ ਕੇ ਇੱਥੇ ਘੁੰਮਣ ਲੱਗਾ, ਤੈਨੂੰ ਕੀ ਲੱਗਦਾ ਮੈਨੂੰ ਪਛਾਣ ਨਹੀਂ ਆਉਣੀ? ਬੇਅੰਤ ਹੱਸਦਾ ਬੋਲਿਆ। ਹਾਂ, ਇਹ ਉਹੀ ਵਿਆਹ ਸੀ ਜਿਸ ਦਾ ਜ਼ਿਕਰ ਕੀਰਤ ਨੇ ਕਰਨਵੀਰ ਕੋਲ ਸ਼੍ਰੀਨਗਰ ਦੇ ਸਟੇਸ਼ਨ ਤੇ ਕੀਤਾ ਸੀ, ਜਦੋਂ ਕਿਹਾ ਸੀ ਕਿ ਬੇਅੰਤ ਨੇ ਕਿੰਨਾ ਹਸਾਇਆ ਸੀ ਵਿਆਹ ਤੇ, ਪਰ ਸ਼ਾਇਦ ਆਖਰੀ ਵਾਰ ਉਸ ਤੋਂ ਬਾਅਦ ਕਦੇ ਉਹ ਹੱਸਿਆ ਨਹੀਂ ਆ। ਲੋਕਾਂ ਨੂੰ ਜ਼ਰੂਰ ਹਸਾਉਂਦਾ ਰਹਿੰਦਾ। ਰੋਟੀ ਤੋਂ ਵਿਹਲੇ ਹੋ ਕੇ ਦੋਵੇਂ ਬਾਜ਼ਾਰੋਂ ਕੋਈ ਜ਼ਰੂਰੀ ਸਮਾਨ ਲੈਣ ਚਲੇ ਗਏ। ਵਿਆਹ ਵਾਲਿਆਂ ਘਰਾਂ 'ਚ ਕਿਹੜਾ ਲਈ ਪਈ ਗੁਜ਼ਰਦੀ ਆ। ਕਦ ਸ਼ਾਮ ਹੋ ਗਈ ਕਿਸੇ ਨੂੰ ਪਤਾ ਹੀ ਨਾ ਲੱਗਾ। ਸ਼ਾਮ ਨੂੰ ਫੇਰ ਸਾਰੇ ਨੱਚਣ ਟੱਪਣ ਲੱਗ ਪਏ। ਘਰ 'ਚ ਪਹਿਲਾ ਵਿਆਹ ਜੋ ਸੀ, ਸਭ ਨੂੰ ਬਹੁਤ ਚਾਅ ਸੀ। ਬੇਅੰਤ ਵੀ ਬਾਕੀ ਰਿਸ਼ਤੇਦਾਰਾਂ ਨਾਲ ਰਲ ਖੂਬ ਨੱਚਿਆ। ਜਦੋਂ ਨੱਚ-ਨੱਚ ਥੱਕ ਗਿਆ, ਆ ਕੇ ਕੁਰਸੀ ਤੇ ਬੈਠੀ ਪਿੰਕੀ ਨੂੰ ਬੋਲਿਆ, ਗੁਲਾਬੋ ਨੱਚਣਾ? ਪਿੰਕੀ ਨੂੰ ਜਣੋ ਚਾਅ ਚੜ੍ਹ ਗਿਆ।
ਕਹਿੰਦੀ, ਆਫ ਕੋਰਸ, ਤੈਨੂੰ ਕੌਣ ਮਨਾ ਕਰ ਸਕਦਾ? ਪਿੰਕੀ ਚਿਹਰੇ ਤੇ ਮੁਸਕਾਨ ਵਿਖੇਰਦੀ ਬੋਲੀ, ਚੱਲ ਫਿਰ ਉੱਠ ਤੇ ਜਾ ਜਾ ਕੇ ਨੱਚ, ਆ ਕੁਰਸੀ ਛੱਡ, ਮੈਂ ਥੱਕਿਆ ਪਿਆ, ਮੈਨੂੰ ਬਹਿਣ ਦੇ। ਬੇਅੰਤ ਉਹਦੇ ਤੋਂ ਕੁਰਸੀ ਛਡਵਾਉਂਦਾ ਬੋਲਿਆ। ਪਿੰਕੀ ਗੁੱਸੇ 'ਚ ਬੋਲੀ, ਤੇਰਾ ਕੁਝ ਨਹੀਂ ਹੋ ਸਕਦਾ, ਤੇ ਗੁੱਸੇ 'ਚ ਚਲੀ ਗਈ। ਏਦਾਂ ਹੀ ਰਾਤ ਨੂੰ ਫੇਰ ਸਾਰੇ ਬੈਠ ਗਏ। ਤੁਹਾਨੂੰ ਪਤਾ, ਜਿੱਥੇ ਬੇਅੰਤ ਹੋਵੇ ਉੱਥੇ ਚੁੱਪ ਵਰਤ ਜਾਵੇ, ਇਹ ਤਾਂ ਹੋ ਨਹੀਂ ਸਕਦਾ। ਤੇ ਸ਼ੁਰੂ ਹੋ ਗਈ ਗੱਲਾਂ ਦੀ ਲੜੀ। ਇਸ ਵਾਰ ਉਹਦਾ ਨਿਸ਼ਾਨਾ ਬਣਿਆ ਕਰਨਵੀਰ। ਗੁਲਾਬੋ, ਆ ਕਰਨਵੀਰ ਨਹੀਂ ਆਪਣਾ, ਕੇਰਾਂ ਇਹਨੂੰ ਤੇ ਇਹਦੇ ਭਰਾ ਨੂੰ ਪੰਜ ਸੌ ਦਾ ਨੋਟ ਲੱਭਿਆ। ਇਹਦਾ ਭਰਾ ਕਹਿੰਦਾ, ਚੱਲ ਕਰਨ, ਆਪਾਂ ਫਿਫਟੀ ਫਿਫਟੀ ਕਰ ਲੈਨੇ ਆ। ਇਹ ਸੋਚ ਸੋਚ ਕਹਿੰਦਾ, ਫਿਰ ਬਾਕੀ ਚਾਰ ਸੌ ਦਾ ਕੀ ਕਰਾਂਗੇ? ਵਿਚਾਰਾ ਇੰਨਾ ਭੋਲਾ। ਕੇਰਾਂ ਇਹਨਾਂ ਨੇ ਕਰੇਲੇ ਬਣਾਉਣੇ ਸੀ। ਇਹਦੀ ਬੇਬੇ ਕਹਿੰਦੀ, ਪੁੱਤ ਆਪਾਂ ਮੈਂ ਚੱਲੀ ਕਿਸੇ ਦੇ ਘਰ, ਆ ਕੇ ਕਰੇਲੇ ਬਣਾਓ, ਆਪਾਂ ਭਰ ਕੇ ਬਣਾਉਣੇ ਆ ਕਰੇਲੇ। ਇਹਨੇ ਬੇਬੇ ਦੇ ਆਉਂਦੇ ਨੂੰ ਘਰ ਮਿੱਟੀ ਦੀ ਟਰਾਲੀ ਸਟਵਾਤੀ। ਬੇਅੰਤ ਨੇ ਹਾਸੇ ਦਾ ਤੀਰ ਛੱਡਿਆ। ਫਿਰ ਪਿੰਕੀ ਨੂੰ ਬੋਲਿਆ, ਗੁਲਾਬੋ, ਤੈਨੂੰ ਕੱਲ ਦਾ ਪੁੱਛਣਾ ਸੀ ਮੈਂ, ਤੇਰੇ ਵਾਲਾਂ ਨੂੰ ਅੱਗ ਵਗੈਰਾ ਲੱਗੀ ਸੀ? ਕਿਵੇਂ ਸੁਨਹਿਰੀ ਜਿਹੇ ਹੋਏ ਪਏ ਆ? ਚੱਲ ਮੇਰੇ ਨਾਲ ਪਿੰਡ, ਜਦੋਂ ਚਾਰ ਦਿਨ ਨਹਾਤੀ ਖੱਟੀ ਲੱਸੀ ਨਾਲ ਵੇਖੀ ਕਾਲੇ ਹੁੰਦੇ। ਓਏ ਇਹ ਫੈਸ਼ਨ ਆ, ਇਹ ਮੈਂ ਕਲਰ ਕਰਵਾਇਆ, ਤੈਨੂੰ ਕੀ ਪਤਾ ਹੋਣਾ ਫੈਸ਼ਨ ਦਾ, ਪੇਂਡੂ ਇਨਸਾਨ ਨੂੰ। ਪਿੰਕੀ ਮਿਹਣੇ ਦਾ ਤੀਰ ਕੱਸਦੀ ਬੋਲੀ, ਆਹ ਗੱਲ ਸਹੀ ਆ ਯਾਰ, ਅਸੀਂ ਗਰੀਬ ਲੋਕ ਆ ਭਾਈ ਕੁੜੀਏ। ਆ ਆਪਣਾ ਕਰਨ ਨੀ, ਇੱਕ ਵਾਰ ਇਹਦੇ ਜਨਮ ਦਿਨ ਤੇ ਗਏ ਅਸੀਂ, ਇਹ ਕੇਕ ਹੀ ਨਾ ਕੱਟੇ। ਮੈਂ ਇਹਦੇ ਬਾਪ ਨੂੰ ਪੁੱਛਿਆ, ਅੰਕਲ ਕੇਕ ਨਹੀਂ ਕੱਟਦੇ ਕੀ ਗੱਲ? ਕਹਿੰਦਾ ਪੈਸੇ ਘੱਟ ਸੀ, ਉਹ ਬੇਕਰੀ ਵਾਲਿਆਂ ਨੇ ਪਹਿਲਾਂ ਹੀ ਕੱਟ ਲਿਆ। ਦਰਅਸਲ ਇਹ ਸ਼ੁਗਲ ਸਿਰਫ ਹਾਸੇ ਲਈ ਹੋ ਰਿਹਾ ਸੀ। ਜਿੰਨੀਆਂ ਗੱਲਾਂ ਉੱਥੇ ਹੋਈਆਂ, ਜੇ ਸਭ ਦਾ ਜ਼ਿਕਰ ਕਰੀਏ ਤਾਂ ਕਹਾਣੀ ਬਹੁਤ ਲੰਬੀ ਹੋ ਜਾਣੀ ਹੈ, ਇਸ ਲਈ ਵਾਰਤਾਲਾਪ ਇੱਥੇ ਹੀ ਬੰਦ ਕਰਦੇ ਹਾਂ। ਰਾਤ ਨੂੰ ਹਲੇ ਕਰਨ ਤੇ ਬੇਅੰਤ ਸੌਣ ਹੀ ਲੱਗੇ ਸੀ ਕਿ ਕੀਰਤ ਤੇ ਪਿੰਕੀ ਆਈਆਂ। ਕੀਰਤ ਆਉਂਦੀ ਹੀ ਬੋਲੀ, ਕਰਨ, ਕੱਲ ਕਿਹੜੇ ਰੰਗ ਦੀ ਪੱਗ ਬੰਨਣੀ ਆ? ਮੈਂ ਉਸੇ ਰੰਗ ਦਾ ਸੂਟ ਪਾਵਾਂਗੀ। ਇੰਨਾ ਪੁੱਛ ਕੇ ਉਹ ਵਾਪਸ ਮੁੜ ਗਈਆਂ। ਅਗਲੀ ਸਵੇਰ ਜੰਨ ਆਈ ਤੇ ਲਾਵਾਂ ਦੀ ਤਿਆਰੀ ਹੋ ਗਈ। ਉਸ ਟਾਈਮ ਲਾਵਾਂ ਕਰਵਾਉਣ ਵੇਲੇ ਕੁੜੀ ਦੇ ਭਰਾ ਖੜਿਆ ਕਰਦੇ ਸਨ, ਜੋ ਫੜ ਕੇ ਕੁੜੀ ਨੂੰ ਹੌਲੀ-ਹੌਲੀ ਤੋਰਿਆ ਕਰਦੇ ਸਨ ਲਾਵਾਂ ਵੇਲੇ। ਬੇਸ਼ੱਕ ਹੁਣ ਇਹ ਰਿਵਾਜ ਨਹੀਂ ਰਿਹਾ। ਉੱਥੇ ਬੇਅੰਤ ਵੀ ਸੀਰਤ ਦਾ ਭਰਾ ਬਣ ਕੇ ਖੜਾ ਹੋ ਗਿਆ, ਕਿਉਂਕਿ ਸੀਰਤ ਕੀਰਤ ਦੇ ਕੋਈ ਸਕਾ ਭਰਾ ਹੈ ਨਹੀਂ ਸੀ। ਸ਼ਾਮ ਤੱਕ ਸੀਰਤ ਦੀ ਡੋਲੀ ਵਿਦਾ ਕਰ ਦਿੱਤੀ ਗਈ। ਖੁਸ਼ੀ ਵਾਲਾ ਮਾਹੌਲ ਗਮਗੀਨ ਹੋ ਚੁੱਕਾ ਸੀ। ਰਾਤ ਤੱਕ ਸਾਰਾ ਕੰਮ ਖਤਮ ਕਰਵਾ ਕਰਨ ਤੇ ਬੇਅੰਤ ਬੇਅੰਤ ਦੇ ਛੱਜੂ ਵਾਲੇ ਚੁਬਾਰੇ ਜਾ ਕੇ ਸੋ ਗਏ। ਅਗਲੇ ਧੰਨਵਾਦ ਜੀ ਸਾਰਿਆਂ ਦਾ। ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ ਜੀ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।